ਸਾਥੀਓ, ਮੈਂ ਤੁਹਾਡਾ ਸਾਥੀ ਮਨੀਸ਼ ਫਾਜ਼ਿਲਕਾ। ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਇੱਕ ਸੌ ਪੰਜਾਹ ਦਿਨ ਮੈਂ ਟੈਂਕੀ ਤੇ ਬੇਰੋਜ਼ਗਾਰਾਂ ਦੇ ਲਈ ਬੈਠਾ ਰਿਹਾ, ਲੜਿਆ ਤੇ ਉਹਦੀ ਬਦੌਲਤ ਇਕਤਾਲੀ ਸੌ ਇਕਾਹਠ ਪੋਸਟਾਂ ਆਈਆਂ ਤੇ ਸਾਥੀ ਜਿਹੜੇ ਇਕਤਾਲੀ ਸੌ ਇਕਾਹਠ ਜਿਹੜਾ ਕੇਡਰ ਜਿਹੜਾ ਹੈ, ਉਹ ਜੋਬ ਲੱਗਿਆ। ਹੁਣ ਸਾਥੀਓ, ਸਟਰਗਲ ਕਰਦਿਆਂ ਹੁਣ ਇਸ ਟਾਈਮ ਜਿਹੜਾ ਮੈਂ ਓਵਰੇਜ ਹੋ ਚੁੱਕਿਆ ਤੇ ਮੈਨੂੰ ਕੱਲ੍ਹ ਜਿਹੜਾ ਹੈ ਆਪਣੇ ਜਲਾਲਾਬਾਦ ਬੀਐਡ ਦੀ ਮੀਟਿੰਗ ਰੱਖੀ ਗਈ ਸੀ ਤੇ ਉੱਥੇ ਜਾ ਕੇ ਜਿਹੜੇ ਆਗੂ ਤੇ ਕੇਡਰ ਸੀ ਕੁਝ ਉਹਨਾਂ ਵਿੱਚੋਂ, ਤੇ ਉਹਨਾਂ ਦੇ ਜੋ ਵਿਚਾਰ ਸੁਣ ਕੇ ਬੜਾ ਦੁੱਖ ਲੱਗਿਆ ਕਿ ਕੁਝ ਆਗੂ ਸਾਥੀ ਇਹ ਬੋਲ ਰਹੇ ਕਿ ਜਿਹੜਾ ਜਿਹੜੀ ਪੋਸਟਾਂ ਨੇ, ਮਾਸਟਰ ਕੇਡਰ ਦੀ ਪੋਸਟਾਂ ਦੇ ਵਿੱਚ ਓਵਰ ਏਜ ਦਾ ਜਿਹੜਾ ਹੈਗਾ ਮੁੱਦਾ ਜਿਹੜਾ ਹੈਗਾ, ਉਸ ਨੂੰ ਜਿਹੜਾ ਕੀ ਹੈ ਹਟਾ ਦਿੱਤਾ ਜਾਵੇ ਜਾਂ ਉਹਦੇ ਕਰਕੇ ਜਿਹੜੀਆਂ ਪੋਸਟਾਂ ਜਿਹੜੀਆਂ ਉਹ ਡਿਲੇ ਹੋ ਰਹੀਆਂ ਨੇ। ਤਾਂ ਸਾਥੀਓ, ਮੈਂ ਉਹਨਾਂ ਸਾਥੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਥੀਓ, ਤੁਸੀਂ ਇੱਕ ਵੀ ਇਸ ਤਰ੍ਹਾਂ ਦੀ ਗੌਰਮੈਂਟ ਜਿਹੜੇ ਮਿਨਿਸਟਰ ਹੈਗੇ ਆ, ਮੰਤਰੀ ਹੈ, ਉਹਨਾਂ ਦੇ ਇੱਕ ਹੀ ਵੀਡੀਓ ਦਿਖਾ ਦਿਓ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੋਵੇ ਕਿ ਜਿਹੜਾ ਹੈ ਅਸੀਂ ਓਵਰ ਏਜ ਦਾ ਮੁੱਦਾ ਜਿਹੜਾ ਹੈ ਉਹਦੇ ਉਹਨੂੰ ਹੱਲ ਨਹੀਂ ਕਰਾਂਗੇ। ਤਾਂ ਸਾਥੀਓ, ਮੇਰੀ ਇਹੀ ਸਾਰਿਆਂ ਨੂੰ ਪੁਰਜ਼ੋਰ ਮੰਗ ਹੈ ਕਿ ਆਉਣ ਵਾਲੀ ਜਿਹੜੀ ਹੈ ਉਨੱਤੀ ਤਰੀਕ ਨੂੰ ਲੁਧਿਆਣਾ ਵਿਖੇ ਜਿਹੜਾ ਹੈ ਪ੍ਰੋਟੈਸਟ ਹੋਇਆ ਸੀ, ਉਹਦੇ ਵਿੱਚ ਜਿਹੜਾ ਹੈ ਆਪਣੇ ਪ੍ਰੋਟੈਸਟ ਐਲਾਨਿਆ ਗਿਆ ਹੈ ਉਨੱਤੀ ਤਰੀਕ ਨੂੰ ਜਿਹੜਾ ਹੈ ਸੰਗਰੂਰ ਦਾ, ਤਾਂ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੇਰੁਜ਼ਗਾਰ ਸਾਥੀ ਜਿਹੜੇ ਹੈ ਪਹੁੰਚਣ, ਤਾਂ ਜੋ ਜਿਹੜੇ ਆਪਣੇ ਜਿੰਨੇ ਵੀ ਮੁੱਦੇ ਹੈ ਉਹਨਾਂ ਦਾ ਜਿਹੜਾ ਹੱਲ ਕਰਵਾਇਆ ਜਾ ਸਕੇ। ਧੰਨਵਾਦ ਸਾਥੀਓ।